ਪਟਿਆਲਾ ਸੁਸਾਈਡ ਕੇਸ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਸੁਸਾਈਡ ਕਰਨ ਵਾਲੀ ਕੁੜੀ ਹੈ ਜਿਹੜੀ ਉਹ ਮੈਡੀਕਲ ਦੀ ਸਟੂਡੈਂਟ ਸੀ ਤੇ ਡਿਪਰੈਸ਼ਨ ਦਾ ਸ਼ਿਕਾਰ ਸੀ, ਜਿਸ ਦੇ ਚੱਲਦਿਆਂ ਉਸਨੇ ਐਨਸਥੀਸੀਆ ਦੀ ਓਵਰਡੋਜ਼ ਇੰਜੈਕਸ਼ਨ ਲੈ ਲਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ। ਤਾਂ ਦੱਸ ਦਈਏ ਕਿ ਬੀਤੀ ਦਿਨੀ ਇਹ ਘਟਨਾ ਵਾਪਰੀ ਸੀ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮੈਡੀਕਲ ਦੀ ਸਟੂਡੈਂਟ ਦੇ ਵੱਲੋਂ ਓਵਰਡੋਜ਼ ਲੈ ਲਈ ਗਈ ਸੀ। ਐਨਸਥੀਸੀਆ ਦੀ ਓਵਰਡੋਜ਼ ਦੇ ਕਾਰਨ ਉਸ ਦੀ ਮੌਤ ਹੋ ਗਈ ਸੀ। ਹਾਲਾਂਕਿ ਉਸ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ, ਪਰ ਉਸ ਲੜਕੀ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ। ਤਾਂ ਕੇਰਲਾ ਦੀ ਰਹਿਣ ਵਾਲੀ ਸੀ ਮ੍ਰਿਤਕ ਸੁਭਾਸ਼ਨੀ ਆਰ, ਤੇ ਜਿਹੜੀ ਕਿ ਪਟਿਆਲਾ ਦੇ ਵਿੱਚ rajindra hospital ਦੇ ਵਿੱਚ MD ਐਨਸਥੀਸੀਆ ਦੀ ਸਟੂਡੈਂਟ ਸੀ, MD ਐਨਸਥੀਸੀਆ ਦੀ ਸਟੱਡੀ ਕਰਦੀ ਪਈ ਸੀ। ਤਾਂ ਅਚਾਨਕ ਉਸਦੇ ਵੱਲੋਂ ਕਿਹਨਾਂ ਕਾਰਨਾਂ ਦੇ ਵਿੱਚ ਇਹ ਲਿੱਤੀ ਗਈ ਵੀ ਓਵਰਡੋਜ਼ ਲਿੱਤੀ ਗਈ, ਹਾਲੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਕਿਹਾ ਜਾ ਰਿਹਾ ਹੈ ਕਿ ਉਸਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਡਿਪਰੈਸ਼ਨ ਦੀ ਸ਼ਿਕਾਰ ਸੀ, ਡਿਪਰੈਸ਼ਨ ਦੇ ਚੱਲਦੇ ਉਸਦੇ ਵੱਲੋਂ ਸੁਸਾਈਡ ਅਟੈਂਪਟ ਕਰ ਲਈ ਗਈ। ਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਸਨ, ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਸੀ। ਤਾਂ ਦੇਰ ਰਾਤ ਜਦੋਂ ਪਰਿਵਾਰਕ ਮੈਂਬਰ ਪਹੁੰਚਦੇ ਨੇ ਤਾਂ ਉਹਨਾਂ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਲੜਕੀ ਜਿਹੜੀ ਡਿਪਰੈਸ਼ਨ ਦਾ ਸ਼ਿਕਾਰ ਸੀ, ਜਿਸ ਦੇ ਚੱਲਦੇ ਉਸਨੇ ਸੁਸਾਈਡ ਕਰ ਲਈ ਸੀ।